ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਛੇਵੇਂ ਪਾਤਸ਼ਾਹ ਸਾਹਿਬ ਮਹਾਰਾਜ ਦੇ ਸਥਾਨ ਗੁਰਦੁਆਰਾ ਸ੍ਰੀ ਸ਼ਾਦੀ ਮਾਰਗ ਸਾਹਿਬ। ਜਦੋਂ ਅਸੀਂ ਇਤਿਹਾਸ ਵਿੱਚ ਭਾਈ ਕੱਟੂ ਸ਼ਾਹ ਦਾ ਜ਼ਿਕਰ ਪੜ੍ਹਦੇ ਹਾਂ ਤੇ ਉਹ ਇਸ ਸਥਾਨ ਤੇ ਬੈਠੇ ਜਿੰਨੇ ਵੀ ਆਉਣ ਜਾਣ ਵਾਲੇ ਮਹਾਰਾਜ ਦੇ ਦਰਸ਼ਨ ਕਰਨ ਜਾਂਦੇ, ਤਿੰਨਾਂ ਦੀ ਸੇਵਾ ਕਰਦੇ ਸੀ। ਇੱਕ ਦਿਨ ਕੁਝ ਸੰਗਤ ਛੇਵੇਂ ਪਾਤਸ਼ਾਹ ਮਹਾਰਾਜ ਵਾਸਤੇ ਸ਼ਹਿਦ ਲੈ ਕੇ ਆਈ ਤੇ ਸੇਵਾ ਕਰਦਿਆਂ ਭਾਈ ਕੱਟੂ ਸ਼ਾਹ ਖੰਘ ਰਹੇ ਸਨ, ਤਾਂ ਕਿਸੇ ਸਿੱਖ ਨੇ ਆਖਿਆ ਕਿ ਆਪਾਂ ਇਹ ਜਿਹੜਾ ਸ਼ਹਿਦ ਹੈ ਇਹਦੇ ਵਿੱਚੋਂ ਭਾਈ ਕੱਟੂ ਸ਼ਾਹ ਨੂੰ ਦੇਵੀਏ। ਤਾਂ ਉਸ ਵੇਲੇ ਉਹਨਾਂ ਨੇ ਆਖਿਆ, ਨਹੀਂ, ਇਹ ਗੁਰੂ ਅੱਗੇ ਪਹਿਲਾਂ ਭੇਟ ਹੋਏਗਾ, ਫਿਰ ਆਪਾਂ ਕਿਸੇ ਹੋਰ ਨੂੰ ਦਿਆਂਗੇ। ਜਦੋਂ ਛੇਵੇਂ ਪਾਤਸ਼ਾਹ ਮਹਾਰਾਜ ਕੋਲ ਆਏ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਹਨਾਂ ਸਿੱਖਾਂ ਨੂੰ ਤਾੜਨਾ ਕੀਤੀ ਕਿ ਜਿਸ ਵੇਲੇ ਤੁਹਾਡੇ ਕੋਲੋਂ ਮੰਗਿਆ ਸੀ ਉਸ ਵੇਲੇ ਤੁਸੀਂ ਇਹ ਸ਼ਹਿਦ ਜਿਹੜਾ ਨਹੀਂ ਦਿੱਤਾ, ਇਹ ਤਾਂ ਪ੍ਰਵਾਨ ਹੋਏਗਾ, ਪਹਿਲਾਂ ਭਾਈ ਕੱਟੂ ਸ਼ਾਹ ਨੂੰ ਇਹ ਸ਼ਹਿਦ ਜਿਹੜਾ ਹੈ ਉਹ ਦੇਣਾ ਕਰੋ। ਫਿਰ ਉਹ ਵਾਪਸ ਇਸ ਸਥਾਨ ਤੇ ਆਏ ਤੇ ਫਿਰ ਭਾਈ ਕੱਟੂ ਸ਼ਾਹ ਨੂੰ ਉਹਨਾਂ ਨੇ ਇਹ ਸ਼ਹਿਦ ਦਿੱਤਾ ਤੇ ਸਤਿਗੁਰਾਂ ਨੇ ਇਹ ਉਪਦੇਸ਼ ਦਿੱਤਾ ਕਿ ਜੋ ਵੀ ਸਿੱਖ ਜਿਸ ਚੀਜ਼ ਦੀ ਲੋੜ ਮਹਿਸੂਸ ਕਰਦਾ ਆ ਜਾਂ ਕੋਈ ਰਾਹੀ, ਕੋਈ ਪੰਧੀ, ਤਾਂ ਉਹਦੀ ਸਹਾਇਤਾ ਜਿਹੜੀ ਆ ਉਹ ਪਹਿਲਾਂ ਕੀਤੀ ਜਾਏ, ਕਿਉਂਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਆ। ਇੱਥੋਂ ਫਿਰ ਸਤਿਗੁਰੂ ਜੀ ਜਦੋਂ ਆਏ ਤੇ ਉਸ ਵੇਲੇ ਜੋ ਬਾਦਸ਼ਾਹ ਜਹਾਂਗੀਰ, ਉਹਨਾਂ ਦਾ ਮੇਲ ਮਹਾਰਾਜ ਨਾਲ ਹੁੰਦਾ ਤੇ ਇੱਥੋਂ ਪੰਜ ਕਿਲੋਮੀਟਰ ਉੱਪਰ ਵਾਲੇ ਪਾਸੇ ਜਿਹੜਾ ਬਰਛਾ ਮਹਾਰਾਜ ਨੇ ਮਾਰਿਆ ਤੇ ਉਥੋਂ ਅੱਜ ਵੀ ਜਿਹੜਾ ਪਾਣੀ ਆ ਉਹ ਖੂਹ ਜਿਹੜਾ ਉਹ ਨਿਕਲਦਾ ਆ। ਰਸਤੇ ਦੀ ਕਿਉਂਕਿ ਜੰਗਲ ਵਿੱਚ ਆ, ਇਸ ਕਰਕੇ ਉੱਥੇ ਸੰਗਤ ਜਿਹੜੀ ਆ ਉਹ ਦਰਸ਼ਨ ਕਰਨ ਵਾਸਤੇ ਜਾਂਦੀ ਆ ਤੇ ਬਹੁਤ ਸੋਹਣਾ ਸਥਾਨ ਇਸ ਥਾਂ ਤੇ ਇਹ ਬਣਿਆ। ਇਧਰ ਸਰਾਵਾਂ ਆ ਤੇ ਪੁਲਵਾਮਾ ਦੇ ਨੇੜੇ ਆ। ਜਦੋਂ ਵੀ ਆਪਾਂ ਇਸ ਪਾਸੇ ਆਈਏ ਤੇ ਸਾਨੂੰ ਇੱਥੇ ਹਰ ਵੇਲੇ ਰਿਹਾਇਸ਼, ਪ੍ਰਸ਼ਾਦਾ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਂਦੀ। ਸੋ ਆਪਾਂ ਹੁਣ ਇੱਥੋਂ ਅੱਗੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।